ਚੰਡੀਗੜ੍ਹ ਪੁਲਿਸ ਨੇ ਬੇਰਹਿਮੀ ਦੇ ਨਾਲ ਕੁੱਟਿਆ ਸਤਾਰਾਂ ਸਾਲਾਂ ਦਾ ਬੱਚਾ ਤੇ ਉਸ ਬੱਚੇ ਨੇ ਖੌਫ ਦੇ ਵਿੱਚ ਆ ਕੇ ਚੁੱਕ ਲਿਆ ਐਸਾ ਕਦਮ ਕਿ ਉਸਨੇ ਆਤਮ ਹੱਤਿਆ ਹੀ ਕਰ ਲਈ। ਜੀ ਹਾਂ, ਪੁਲਿਸ ਦੇ ਉੱਪਰ ਇੱਕ ਬਹੁਤ ਵੱਡੇ ਸਵਾਲ ਉੱਠਦੇ ਨੇ ਤੇ ਹੁਣ ਆਏ ਦਿਨ ਹੀ ਇਹਨਾਂ ਪੁਲਿਸ ਵਾਲਿਆਂ ਦੀਆਂ ਦਰਿੰਦਗੀ ਦੀਆਂ ਖਬਰਾਂ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆਉਂਦੀਆਂ ਨੇ। ਪਹਿਲਾਂ ਪਟਿਆਲੇ ਦੇ ਵਿੱਚ ਜੋ ਕਿ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਹੋਇਆ, ਉਸ ਤੋਂ ਪਹਿਲਾਂ ਕਰਨਲ ਵਾਲਾ ਮਾਮਲਾ ਹੋਇਆ ਤੇ ਹੁਣ ਇੱਕ ਸਕੂਲ ਦੇ ਵਿੱਚ ਪੜਨ ਵਾਲੇ ਬਾਰ੍ਹਵੀਂ ਜਮਾਤ ਦੇ ਬੱਚੇ ਮੌਲਿਕ ਦੇ ਨਾਲ ਜੋ ਕਿ ਪੁਲਿਸ ਨੇ ਇੰਨੀ ਜ਼ਿਆਦਾ ਦਰਿੰਦਗੀ ਦਿਖਾਈ, ਉਸ ਨੂੰ ਥਾਣੇ ਦੇ ਵਿੱਚ ਬੁਲਾ ਕੇ ਉਸ ਨੂੰ ਟੌਰਚਰ ਕੀਤਾ ਗਿਆ, ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਪਰ ਜਿਵੇਂ ਉਸ ਬੱਚੇ ਨੂੰ ਥਾਣੇ ਦੇ ਵਿੱਚ ਛੱਡਿਆ ਤੇ ਘਰ ਆ ਕੇ ਆਪਣੇ ਪੱਖੇ ਦੇ ਨਾਲ ਫਾਹਾ ਲੈਂਦਾ ਹੋਇਆ ਮਿਲਿਆ। ਜੀ ਹਾਂ, ਆਖਰਕਾਰ ਪੂਰਾ ਮਾਮਲਾ ਕੀ ਹੈ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੁਲਿਸ ਜੋ ਹੈ ਉਸ ਨੂੰ ਦੇਖ ਕੇ ਹਰ ਕੋਈ ਬੰਦਾ ਸੁਰੱਖਿਅਤ ਮਹਿਸੂਸ ਕਰਦਾ ਹੈ ਕਿ ਪੁਲਿਸ ਆ ਗਈ ਹੈ, ਹੁਣ ਅਸੀਂ ਸੁਰੱਖਿਅਤ ਹਾਂ। ਪਰ ਜਦੋਂ ਪੁਲਿਸ ਹੀ ਦਰਿੰਦਗੀ ਦੇ ਉੱਪਰ ਆ ਜਾਵੇ ਤਾਂ ਉਸ ਵਕਤ ਇਨਸਾਨ ਕੀ ਕਰੇ? ਆਏ ਦਿਨ ਹੀ ਇਹਨਾਂ ਪੁਲਿਸ ਵਾਲਿਆਂ ਦੀਆਂ ਦਰਿੰਦਗੀ ਦੀਆਂ ਖਬਰਾਂ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ। ਸੋਸ਼ਲ ਮੀਡੀਆ ਵੱਖ-ਵੱਖ ਅਦਾਰਿਆਂ ਦੇ ਉੱਪਰ ਤੁਸੀਂ ਅੱਜ ਕੱਲ੍ਹ ਵੀ ਖਬਰਾਂ ਸੁਣ ਰਹੇ ਹੋ ਕਿ ਦਰਿੰਦਗੀ ਜੋ ਹੈ ਜ਼ਿਆਦਾ ਦਿਖਾ ਰਹੀ ਹੈ ਪੁਲਿਸ ਵਾਲੇ। ਹਾਲ ਹੀ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਹੈ ਜੋ ਕਿ ਕੈਮਰੇ ਦੇ ਸਾਹਮਣੇ ਭੁੱਬਾਂ ਮਾਰ-ਮਾਰ ਕੇ ਰੋ ਰਹੇ ਨੇ ਕਿ ਸਾਡੇ ਬੱਚੇ ਦੇ ਨਾਲ ਧੱਕਾ ਹੋਇਆ, ਸਾਡਾ ਬੱਚਾ ਸਾਡੇ ਘਰ ਦੇ ਵਿੱਚ ਹੀ ਪੱਖੇ ਦੇ ਨਾਲ ਫਾਹਾ ਲੈ ਕੇ ਮਰ ਗਿਆ। ਅਤੇ ਉਹਨਾਂ ਨੇ ਸੈਕਟਰ ਸਤਾਰਾਂ ਦੇ ਵਿੱਚ ਵੀ ਐਪਲੀਕੇਸ਼ਨ ਦਿੱਤੀ ਹੈ ਤੇ ਜੀਰਕਪੁਰ ਥਾਣੇ ਦੇ ਵਿੱਚ ਵੀ ਐਪਲੀਕੇਸ਼ਨ ਦਿੱਤੀ ਹੈ। ਇੱਕ ਮਾਂ ਜੋ ਕਿ ਭੁੱਬਾਂ ਮਾਰ-ਮਾਰ ਕੇ ਰੋ ਰਹੀ ਹੈ ਕਿ ਸਾਡਾ ਸਤਾਰਾਂ ਸਾਲਾਂ ਦਾ ਬੱਚਾ ਜੋ ਕਿ ਹਜੇ ਬਾਰ੍ਹਵੀਂ ਜਮਾਤ ਦੇ ਵਿੱਚ ਹੀ ਪੜ੍ਹਦਾ ਸੀ ਤੇ ਉਸ ਦੇ ਨਾਲ ਜੋ ਕਿ ਇੰਨਾ ਜ਼ਿਆਦਾ ਟੌਰਚਰ ਕੀਤਾ ਗਿਆ ਪੁਲਿਸ ਵਾਲਿਆਂ ਨੇ। ਜੀ ਹਾਂ, ਉਸ ਦੀ ਸਪੀਚ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਪਰ ਆਖਰਕਾਰ ਮਾਮਲਾ ਕੀ ਹੈ? ਉਸ ਦੀ ਮਾਂ ਨੇ ਕੈਮਰੇ ਦੇ ਸਾਹਮਣੇ ਦੱਸਿਆ ਕਿ ਸਾਡੇ ਬੱਚਿਆਂ ਨੇ ਕੋਈ ਮੀਮ ਦਾ ਗਰੁੱਪ ਬਣਾਇਆ ਸੀ ਤੇ ਗਰੁੱਪ ਦੇ ਵਿੱਚ ਕੁਝ ਐਦਾਂ ਦੀਆਂ ਖਬਰਾਂ ਅੱਗੇ ਪਿੱਛੇ ਵਾਇਰਲ ਹੋ ਗਈਆਂ ਤੇ ਐਸੇ ਕਰਕੇ ਹੀ ਪੁਲਿਸ ਵਾਲਿਆਂ ਨੇ ਕੁਝ ਬੱਚਿਆਂ ਨੂੰ ਚੁੱਕ ਕੇ ਥਾਣੇ ਲਿਆਂਦਾ ਗਿਆ ਤੇ ਥਾਣੇ ਦੇ ਵਿੱਚ ਜਦੋਂ ਬੱਚਿਆਂ ਨੂੰ ਲਿਆਂਦਾ ਗਿਆ ਤੇ ਜ਼ਬਰਦਸਤੀ ਸਾਡੇ ਬੱਚੇ ਦਾ ਮੋਬਾਈਲ ਨੰਬਰ ਉਹਨਾਂ ਬੱਚਿਆਂ ਨੂੰ ਕੁੱਟ-ਕੁੱਟ ਕੇ ਲਿਆ ਗਿਆ ਤੇ ਬਾਅਦ ਦੇ ਵਿੱਚ ਜਦੋਂ ਸਾਡੇ ਬੱਚੇ ਦਾ ਨੰਬਰ ਲਿਆ ਤਾਂ ਉਸ ਬੱਚੇ ਨੂੰ ਕੱਲਿਆਂ ਥਾਣੇ ਦੇ ਵਿੱਚ ਬੁਲਾਇਆ ਗਿਆ। ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਬੱਚਿਆਂ ਨੂੰ ਟੌਰਚਰ ਕੀਤਾ ਗਿਆ ਤੇ ਸਾਡਾ ਬੱਚਾ ਜੋ ਕਿ ਇੰਨਾ ਦਰਦ ਨਹੀਂ ਸਹਿਨ ਕਰ ਸਕਿਆ ਤੇ ਡਰਦੇ ਮਾਰੇ ਉਸ ਬੱਚੇ ਨੇ ਆਤਮ ਹੱਤਿਆ ਕਰ ਲਈ ਆਪਣੇ ਹੀ ਘਰ ਦੇ ਵਿੱਚ ਫਾਹਾ ਲੈ ਕੇ। ਜੀ ਹਾਂ, ਹੁਣ ਪੁਲਿਸ ਦੇ ਉੱਪਰ ਸਵਾਲੀਆ ਨਿਸ਼ਾਨ ਇਹ ਉੱਠਦਾ ਹੈ ਕਿ ਜੇਕਰ ਉਸ ਬੱਚੇ ਨੇ ਗਲਤੀ ਕਰ ਵੀ ਦਿੱਤੀ ਤਾਂ ਉਸ ਨੂੰ ਸਮਝਾਇਆ ਜਾ ਸਕਦਾ ਸੀ, ਉਸ ਨੂੰ ਕੋਈ ਸਜ਼ਾ ਦੇ ਸਕਦੇ ਸੀ ਜਾਂ ਉਸ ਦੇ ਉੱਪਰ ਜੁਰਮਾਨਾ ਲਾ ਸਕਦੇ ਸੀ, ਪਰ ਐਦਾਂ ਉਸ ਨੂੰ ਮੈਂਟਲੀ ਟੌਰਚਰ ਕਰਕੇ ਇੱਕ ਮਾਪਿਆਂ ਦਾ ਪੁੱਤ ਖੋਹ ਲੈਣਾ ਇਹ ਕਿੱਥੋਂ ਤੱਕ ਸਹੀ ਹੈ? ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।